या रे चलो متھر رابط ٿي ليو ٿو سراڪي آه فيس نال ڪا ڳالهه 大家好，晚上好。

ਸੋ ਇਸ ਤੋਂ ਇਲਾਵਾ ਇੱਕੀ ਤਾਂ ਵਿਆਹ ਤੋਂ ਬਾਅਦ ਇਸ ਤਰ੍ਹਾਂ ਦੀ ਤੇਜ਼ੀ ਸਾਇਨ ਲਾਈਫ ਦੇ ਵਿੱਚ ਤੇ ਤਿਆਰੀ ਕਿਸ ਤਰ੍ਹਾਂ ਹੋ ਰਹੀ ਹੈ ਔਰ ਵਿਵਾਹ ਦੇ ਵਿੱਚ ਤਿਆਰੀ ਕਿਸ ਤਰ੍ਹਾਂ ਹੋ ਰਹੀ ਹੈ ਬਿਲਕੁਲ ਜੀ ਵਿਆਹ ਤੋਂ ਬਾਅਦ ਇੱਕ ਜਿੰਮੇਵਾਰੀ ਬਣ ਜਾਂਦੀ ਹੈ ਹਸਬੰਦ ਜੀ ਤੇ ਬਹੁਤ ਵਧੀਆ ਲੱਗ ਰਿਹਾ ਵਿਆਹ ਤੋਂ ਬਾਅਦ ਕਿਉਂਕਿ ਸਾਡੀ ਆਲਰੇਡੀ ਅੰਡਰਸਟੈਂਡਿੰਗ ਬਹੁਤ ਵਧੀਆ ਆ ਤੇ ਅੱਗੇ ਆਉਣ ਵਾਲਾ ਟਾਈਮ ਬਹੁਤ ਵਧੀਆ ਜਾਏਗਾ ਸੋ ਪੂਰਾ ਭਾਰਤ ਹੀ ਨਹੀਂ ਸਾਨੂੰ ਪੂਰੇ ਵਿਸ਼ਵ ਨੇ ਤਲਕਾਰ ਚੁੱਕਿਆ ਜਦੋਂ ਨਹੀਂ ਇਹ ਐਲਮੈਂਟ ਕੋਈ ਹੈ ਉਸ ਤੋਂ ਬਾਅਦ

ਵਾਈਫ સ્કોર ਕਰ ਰਹੇ پوری બિલકુલ જ બહુ જ્યાદા ઠીક હે કે જ્યાદા આ જબ ਅਕਾ ਟੈਕਿੰਗ ਵਾਸਤੇ ਪਹੁੰਚੇ ਹੋ ਜੀ ਤੁਸੀਂ ਆਪ ਤੇ ਸੀਸਾ ਲਈਆਂ ਨੇ ਕਿਵੇਂ ਦਾ ਲੱਗਿਆ ਔਰ ਕੀ ਅਰਦਾਸ ਕੀਤੀ ਹੈ ਬਹੁਤ ਵਧੀਆ ਲੱਗ ਰਿਹਾ ਹੈ ਮੈਂ ਉਹਦੀ ਪਤ ਨੂੰ ਮਨਦੀਪ ਸਿੰਘ ਦੀ ਵਾਈਫ ਤੇ ਨਹੀਂ ਅੱਜ ਦਰਬਾਰ ਸਾਹਿਬ ਅਸੀਂ ਆਏ ਆ ਤੇ ਮੈਨੇਜਮੈਂਟ ਜਿਹੜੀ ਹੈਗੀ ਇੱਥੇ ਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀ ਸਾਡਾ ਬਹੁਤ ਵਧੀਆ ਵੈਲਕਮ ਕੀਤਾ ਉਹਨਾਂ ਨੇ ਤੇ بس ਹਜੇ ਮੱਥਾ ਟੇਕਣਾ ਆ ਤੇ ਮਿਤਾ ਕੋਸਾ ਵੀ ਨਾਲ ਹੀ ਨੇ ਉਹਨਾਂ ਹੀ ਬਹੁਤ ਵਧੀਆ ਵੈਲਕਮ ਕੀਤਾ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਇਹ ਮੱਥਾ ਟੇਕ ਕੇ ਬਸ ਰੱਬ ਤੋਂ ਸੁੱਖੀ ਮੰਗਣੀ ਆ ਕਿ ਇਦਾਂ ਹੀ ਮੇਰੇ ਤੇ ਹੱਥ ਸਾਡੇ ਤੇ ਰੱਖਣ ਜ਼ਿੰਦਗੀ ਭਰ بس ਆਹੀ ਜੇ ਜੇ ਤੁਸੀਂ ਦੇਖੀਏ ਮੰਗੀਤ ਜਰਾ ਵੀ ਜੇਮ ਦੇ ਜਿਆਦਾ ਫੈਨ ਹੋ ਜਾਂ ਇਹਨਾਂ ਦੀ ਲੋਟੇ ਜਿਆਦਾ ਫੈਨ ਅਸੀਂ ਦੋਵੇਂ ਹੋਕੀ ਖੇਡਦੇ ਆ ਤੇ ਸਾਡੇ ਲਈ ਹੋਰ ਜ਼ਿਆਦਾ ਵਧੀਆ ਹੈ ਕਿ ਆਪਾਂ ਇੱਕ ਦੂਜੇ ਦੀ ਅੰਡਰਸਟੈਂਡਿੰਗ ਜ਼ਿਆਦਾ ਕਰਦੇ ਆ ਤੇ ਕਿਉਂਕਿ ਇੱਕ ਦੂਜੇ ਦਾ ਗੇਮ ਦੇਖਦੇ ਆ ਤੇ ਜਿਹੜੀ ਵੀ ਕਮੀ ਹੁੰਦੀ ਹੈ ਉਹ ਜਾਂ ਫਿਰ ਵਧੀਆ ਚੀਜ਼ ਕੀਤੀ ਹੁੰਦੀ ਹੈ ਉਹ ਅਪ੍ਰੀਸ਼ੀਏਸ਼ਨ ਵੀ ਹੁੰਦੀ ਹੈ ਇੱਕ ਦੂਜੇ ਨਾਲ ਤੇ ਦੋਵੇਂ ਚੀਜ਼ਾਂ ਦੀ ਫੈਨ ਆ ਆਬਵੀਅਸਲੀ ਤੇ ਅੱਗੇ ਵੀ ਇਦਾਂ ਹੀ ਚੱਲੂਗਾ ਵਧੀਆ ਅੰਡਰਸਟੈਂਡਿੰਗ ਨਾਲ ਗੇਮ ਬਾਰੇ ਡਿਸਕਸ਼ਨ ਚੱਲਦੀ ਰਹਿੰਦੀ ਹੈ ਕਿ ਕੀ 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 ਜੈ ਨਹੀਂ ਗਿਆ ਜਾਂ ਪ੍ਰਾਈਵੇਸੀ ਹੋਰ ਤਰੀਕੇ ਨਾਲ ਕਰ ਸਕਦੇ ਹਾਂ ਜੀ ਬਿਲਕੁਲ ਹੁੰਦੀ ਹੈ ਔਰ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਸਾਡੀ ਸੈਲਫ ਇੰਪਰੂਵਮੈਂਟ ਜਿਹੜੀ ਹੈਗੀ ਔਰ ਵਧੀਆ ਹੁੰਦੀ ਹੈ ਸਾਡੀ ਤੇ ਹੋਰ ਵਧੀਆ ਹੋਊਗੀ ਕਿਉਂਕਿ ਹਰੇ ਗੇਮ ਤੋਂ ਬਾਅਦ ਅਸੀਂ ਇੱਕ ਦੂਜੇ ਤੋਂ ਪੁੱਛਦੇ ਹਾਂ ਇੱਕ ਦੂਜੇ ਦਾ ਗੇਮ ਵੇਖਦੇ ਹਾਂ ਕਿ ਕੀ ਰਿਹਾ ਸੀ ਕਿੱਦਾਂ ਆ ਤੇ ਕਿੱਦਾਂ ਹੋਣਾ ਚਾਹੀਦਾ ਸੀ ਤੇ obviously ਉਹ ਫਿਰ ਅੱਗੇ ਤੇ ਫਿਊਚਰ ਲਈ ਸਾਨੂੰ ਅੱਗੇ ਦੇ ਮੈਚਸ ਲਈ ਅ ਅਖਦੀ ਬਾਲ ਕਿ ਜਿਵੇਂ ਖਿਡਾਰੀ ਵਾਸਤੇ ਡਾਈਟ ਬਹੁਤ ਜ਼ਰੂਰੀ ਹੁੰਦੀ ਹੈ ਸੋ ਡਾਈਟ ਦਾ ਕਿਵੇਂ ਧਿਆਨ ਰੱਖਦੇ ਹੋ ਦੋਵਾਂ ਤੇ ਸੀਨ ਹੁੰਦੀ ਹੈ ਜਾਂ ਵਕਤ ਵਕਤ ਹੁੰਦੀ ਹੈ ਅ ਨਹੀਂ ਹੁੰਦਾ ਸੇਮ ਹੀ ਹੁੰਦੀ ਆ ਕਿਉਂਕਿ ਦੋਵੇਂ ਹਾਕੀ ਪਲੇਅਰਸ ਨੇ ਤੇ ਦੋਚੇ ਦੀ ਅੰਡਰਸਟੈਂਡਿੰਗ ਉਹ ਡਾਈਟ ਬਾਰੇ ਫਿਰ ਜ਼ਿਆਦਾ ਵੱਧ ਜਾਂਦੀ ਆ ਸਭ ਕੁਝ ਚੀਜ਼ਾਂ ਸੇਮ ਹੀ ਨੇ ਤੇ ਵਧੀਆ ਚੱਲ ਰਿਹਾ ਆ ਅੱਗੇ ਵਧੀਆ ਚੱਲੂਗਾ ਥੈਂਕ ਯੂ ਥੈਂਕ ਯੂ